ਤਿੰਨ ਦਿਨਾਂ ਦੀ ਮਨੀ ਬੈਕ ਵਾਰੰਟੀ ਦਿੰਨੇ ਆ। ਅਗਰ ਤੁਹਾਨੂੰ ਤਿੰਨ ਦਿਨਾਂ ਦੇ ਵਿੱਚ ਰਿਜ਼ਲਟ ਨਹੀਂ ਆਇਆ ਤਾਂ ਤੁਸੀਂ ਸਾਡਾ ਖੁੱਲਾ ਪੈਕੇਜ ਸਾਨੂੰ ਵਾਪਸ ਕਰ ਜਾਓ, ਸਾਰੇ ਪੈਸੇ ਆਪਦੇ ਵਾਪਸ ਲੈ।
ਅੱਛਾ। ਹੂੰ
ਮੈਂ ਦੋ ਮਹੀਨਿਆਂ ਵਿੱਚ ਵੀਰੇ ਆਪਣਾ ਸੋਲਾਂ ਕਿਲੋ weight ਘਟਾਇਆ ਗਾ।
ਦੋ ਮਹੀਨਿਆਂ ਦੇ ਵਿੱਚ ਕੋਈ ਭੁੱਖੇ ਨਹੀਂ ਰਹੇ?
ਹਾਂਜੀ ਵੀਰੇ, ਕੋਈ ਭੁੱਖੇ ਨਹੀਂ ਰਹੇ, ਸਾਰਾ ਖਾ ਪੀ ਕੇ, ਆਲੂ ਵਾਲੇ ਪਰਾਂਠੇ, ਗੋਲ ਗੱਪੇ, ਸੈਂਡਵਿਚ, ਸਾਰਾ ਕੁਝ ਖਾ ਪੀ ਕੇ weight ਘਟਾਇਆ ਗਾ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mannbathindeaala। ਮੈਂ ਖੜਾ ਇਸ ਟਾਈਮ ਪਿੰਡ ਰਾਮਪੁਰੇ, ਠੀਕ ਹੈ ਜੀ। ਆਹ ਰੋਡ ਆ ਗਿਆ ਰਾਮਪੁਰੇ ਸ਼ਹਿਰ ਤੋਂ, ਨਕਈ ਸਾਹਿਬ ਦੀ ਕੋਠੀ ਵਾਲਾ ਰੋਡ ਵੱਜਦਾ ਇਹ, ਇੱਧਰ ਪਿੰਡ ਰਾਮਪੁਰਾ ਆ ਗਿਆ। ਇੱਥੇ ਤੁਹਾਨੂੰ ਇੱਕ ਨਵੀਂ ਜ਼ਿੰਦਗੀ ਦੇਣ ਵਾਲਾ ਕਲੱਬ ਸ਼ੁਰੂ ਹੋਇਆ, ਪ੍ਰਾਈਮ ਨਿਊਟ੍ਰੀਸ਼ਨ ਕਲੱਬ। ਅੱਜ ਕੱਲ ਬਾਈ ਜੀ ਕੀ ਸਮੱਸਿਆ ਆ ਰਹੀ ਹੈ ਹਰ ਇੱਕ ਨੂੰ? ਮੋਟਾਪੇ ਦੀ। ਮੋਟਾਪਾ ਨਿਰਾ ਬਿਮਾਰੀਆਂ ਦਾ ਘਰ ਹੈ ਜੀ। ਜਦੋਂ ਮੋਟਾਪਾ ਆ ਜਾਏ, ਚਾਹੇ ਲੇਡੀ ਹੈ ਚਾਹੇ ਜੈਂਟਸ, ਉਸ ਤੋਂ ਬਾਅਦ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨਾ, ਤੇ ਬਹੁਤ ਬਹੁਤ ਖਤਰਨਾਕ ਬਿਮਾਰੀਆਂ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ ਮੈਂ ਦੱਸ ਕੇ ਹਟਿਆ ਵੀ ਜਿਹੜਾ ਕਲੱਬ ਖੁੱਲ੍ਹਿਆ ਇੱਕ ਨਵੀਂ ਜ਼ਿੰਦਗੀ ਤੁਹਾਨੂੰ ਦੇਣ ਵਾਲਾ ਕਲੱਬ ਹਨਾ, ਰਾਮਪੁਰੇ ਦੇ ਵਿੱਚ ਖੁੱਲ ਗਿਆ।
ਹਾਂਜੀ ਹਾਂਜੀ ਵੀਰ ਜੀ ਜ਼ਰੂਰ, ਕਿਉਂਕਿ ਪਹਿਲਾਂ ਆਪਾਂ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਚੇਂਜ ਲਿਆਂਦਾ। ਬਹੁਤ ਮੋਟੇ ਸੀ ਆਪਾਂ ਵੀ।
ਅੱਛਾ ਜੀ।
ਮੇਰੀ ਫੈਮਿਲੀ ਦੇ ਵਿੱਚ ਤਕਰੀਬਨ ਅੱਠ ਮੈਂਬਰਾਂ ਦਾ ਅਸੀਂ ਰਿਜ਼ਲਟ ਲੈਤਾ ਗਾ। ਸਭ ਤੋਂ ਪਹਿਲਾਂ ਮੈਂ ਆਪਣਾ weight ਘਟਾਇਆ, ਮੈਨੂੰ ਨਹੀਂ ਪਤਾ ਸੀਗਾ ਕਿ ਆਪਾਂ ਫੀਲਡ ਦੇ ਵਿੱਚ ਆਉਣਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਮੈਂ ਪਹਿਲਾਂ ਉਦਾਂ ਦੇ ਮੇਰੇ ਹਾਲਾਤ ਸੀਗੇ
ਅੱਛਾ ਜੀ। ਅੱਛਾ ਜੀ।
ਤੇ ਹੁਣ ਤੁਹਾਡੇ ਆਪਾਂ ਲਾਈਵ ਸਾਹਮਣੇ ਹੀ ਹੈਗੇ।
ਅੱਛਾ ਜੀ, ਕਿੰਨਾ ਵਜਨ ਘਟਾਇਆ ਤੁਸੀਂ?
ਮੈਂ ਵੀਰੇ ਪੌਣੇ ਤਿੰਨ ਮਹੀਨੇ 'ਚ ਪੌਣੇ ਸੌਰੀ ਪੌਣੇ ਤਿੰਨ ਮਹੀਨੇ 'ਚ ਬਾਈ ਕਿਲੋ weight loss ਕੀਤਾ ਆਪਣਾ।
ਅੱਛਾ, ਭੁੱਖੇ ਰਹਿ ਕੇ?
ਨਾ ਵੀਰੇ ਬਿਲਕੁਲ ਵੀ ਨਹੀਂ, ਖਾ ਪੀ ਕੇ ਘਰ ਦਾ ਖਾਣਾ, ਨੈਚੁਰਲ ਡਾਈਟ ਦਿੰਦੇ ਆ, ਜੋ ਕਿ ਆਪਾਂ ਘਰੇ ਖਾਣਾ ਪੀਣਾ ਗਾ ਸਾਰਾ ਕੁਝ ਉਹੀ ਆਪਾਂ ਇੱਕ ਟਾਈਮ ਸੈੱਟ ਕਰਦੇ ਆ।
ਹੂੰ
ਜਿੱਦਾਂ ਕਿ ਆਪਾਂ ਆਲੂ ਵਾਲੇ ਪਰੌਂਠੇ ਹੋ ਗਏ, ਗੋਭੀ ਵਾਲੇ ਪਰੌਂਠੇ, ਮੱਕੀ ਦੀ ਰੋਟੀ ਹੋ ਗਈ, ਨੋਰਮਲੀ ਜਾਣੀ ਕਿ ਦੇਸੀ ਖਾਣਾ ਜਿਹੜਾ ਆਪਾਂ ਘਰੇ ਘਰਾਂ ਦੇ ਵਿੱਚ ਕਹਿ ਸਕਦੇ ਆ ਵੀ ਇਹ ਨਹੀਂ ਕੋਈ ਜ਼ਿਆਦਾ ਮਹਿੰਗਾ ਕੋਸਟਲੀ ਹੈ ਤੇ ਹਾਂ ਨਾ ਹੀ ਕੁਛ ਇੱਦਾਂ ਦਾ ਵੀ ਜਿਹੜਾ ਅਨਟੇਸਟੀ ਆਪਾਂ ਲੈ ਨਹੀਂ ਸਕਦੇ, ਤੇ ਨੋਰਮਲ ਘਰ ਦਾ ਖਾਣਾ ਲੈ ਕੇ ਖਾ ਪੀ ਕੇ ਆਪਾਂ ਆਪਣਾ weight loss ਕੀਤਾ।
ਹੂੰ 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 ਨਹੀਂ ਭੈਣ ਜੀ, ਫਿਰ ਤੁਸੀਂ ਕਿੰਨੀ ਕੁ ਗੌਰ ਰੱਖਦੇ ਹੋ? ਮੰਨ ਲਓ ਜ਼ਿਆਦਾਤਰ ਕੀ ਹੁੰਦਾ, ਅਗਲੇ ਨੇ ਦਵਾਈ ਵੇਚੀ ਤੇ ਗੱਲ ਖਤਮ, ਤੁਸੀਂ ਪੂਰੀ ਬੰਦੇ ਦੀ ਕੇਅਰ ਕਰਦੇ ਹੋ?
ਹਾਂਜੀ ਵੀਰ ਜੀ, ਤਕਰੀਬਨ ਮੰਨ ਕੇ ਚੱਲੋ ਕਿ ਜਿਹੜੇ ਸਾਡੇ ਨਾਲ ਇੱਕ ਤਰ੍ਹਾਂ ਦੇ ਮੈਂਬਰ ਨਿਊਟ੍ਰੀਸ਼ਨ ਲੈ ਲੈਂਦੇ ਆ, ਉਹ ਸਾਡੇ ਇੱਕ ਫੈਮਿਲੀ ਮੈਂਬਰ ਬਣ ਜਾਂਦੇ ਆ।
ਹੂੰ
ਅਸੀਂ ਪ੍ਰੋਪਰਲੀ ਉਹਨਾਂ ਨੂੰ ਡੇਲੀ ਗਾਈਡ ਕਰਦੇ ਆ, ਉਹ ਆਪਣਾ ਇੰਨਾ ਧਿਆਨ ਨਹੀਂ ਰੱਖਦੇ ਜਿੰਨਾ ਕਿ ਸਾਨੂੰ ਉਹਨਾਂ ਦਾ ਰੱਖਣਾ ਪੈਂਦਾ।
ਅੱਛਾ ਅੱਛਾ, ਡੇਲੀ ਡਾਈਟ ਭੇਜਦੇ ਤੁਸੀਂ?
ਅਸੀਂ ਡੇਲੀ ਦਾ ਡੇਲੀ ਉਹਨਾਂ ਨੂੰ ਡਾਈਟ ਪਲਾਨ ਦੇਵਾਂਗੇ ਜੀ, WhatsApp ਤੇ ਤੁਹਾਡਾ ਡੇਲੀ ਡਾਈਟ ਚਾਰਟ ਆਏਗਾ ਤੇ ਤੁਸੀਂ ਸਾਨੂੰ ਡੇਲੀ ਦਾ ਡੇਲੀ ਆਪਣਾ weight ਪਾਉਣਾ ਹੁੰਦਾ ਕੁਛ।
ਹੂੰ ਹਾਂ। ਅੱਛਾ, ਡੇਲੀ ਤੁਸੀਂ ਡਾਈਟ ਭੇਜੋ ਵੀ ਆਹ ਟਾਈਮ ਤੇ ਤੁਸੀਂ ਆਹ ਖਾਣਾ, ਆਹ ਟਾਈਮ ਤੇ ਆਹ ਖਾਣਾ, ਭੁੱਖਾ ਵੀ ਨਹੀਂ ਰਹਿਣਾ।
ਹਾਂਜੀ ਹਾਂਜੀ ਬਿਲਕੁਲ ਵੀ ਨਹੀਂ ਜੀ ਭੁੱਖੇ।
ਅੱਛਾ, ਕੀ ਗਾਰੰਟੀ ਹੈ ਵੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ ਜੀ?
ਵੀਰੇ ਤਿੰਨ ਦਿਨਾਂ ਦੀ ਮਨੀ ਬੈਕ ਵਾਰੰਟੀ ਦਿੰਨੇ ਆ। ਅਗਰ ਤੁਹਾਨੂੰ ਤਿੰਨ ਦਿਨਾਂ ਦੇ ਵਿੱਚ ਰਿਜ਼ਲਟ ਨਹੀਂ ਆਇਆ ਤਾਂ ਤੁਸੀਂ ਸਾਡਾ ਖੁੱਲਾ ਪੈਕੇਜ ਸਾਨੂੰ ਵਾਪਸ ਕਰ ਜਾਓ, ਸਾਰੇ ਪੈਸੇ ਆਪਦੇ ਵਾਪਸ ਲੈ ਜਾਓ।
ਅੱਛਾ। ਹੂੰ ਅੱਛਾ, ਜੇ ਤਿੰਨ ਦਿਨਾਂ ਦੇ ਵਿੱਚ ਰਿਜ਼ਲਟ ਮਿਲਣਾ ਨਹੀਂ ਸ਼ੁਰੂ ਹੁੰਦਾ, ਅੱਛਾ ਫਿਰ ਤਾਂ ਬਹੁਤ ਵੱਡੀ ਗਾਰੰਟੀ ਹੈ ਜੀ।
ਹਾਂਜੀ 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 ਹਾਂਜੀ, ਕਿਉਂਕਿ ਆਪਾਂ ਖੁਦ ਤੇ ਯੂਜ਼ ਕੀਤਾ, ਇਹ ਨਹੀਂ ਹੈਗਾ ਕਿ ਇਕੱਲਾ ਆਪਾਂ ਸੇਲ ਕਰ ਰਹੇ ਹਾਂ।
ਹੂੰ
ਬਾਕੀ ਇਹਨਾਂ ਨੇ ਸਾਰਿਆਂ ਨੇ ਆਪਣੇ ਤੋਂ weight loss ਕੀਤਾ ਜੀ, ਤੇ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਵੀ ਇਹਨਾਂ ਦਾ ਭੁੱਖੇ ਰਹਿ ਕੇ weight loss ਕੀਤਾ ਜਾਂ ਖਾ ਪੀ ਕੇ weight loss ਕੀਤਾ ਇਹਨਾਂ ਨੇ।
ਹੂੰ ਨਹੀਂ, ਆਹ ਆਹ ਫੋਟੋ ਭੈਣ ਜੀ ਸੱਚੀ ਤੁਹਾਡੀ ਆ?
ਹਾਂਜੀ ਹਾਂਜੀ ਵੀਰ ਜੀ ਮੇਰੀ ਆ।
ਅੱਛਾ, ਇੰਨੇ ਇੰਨੇ ਪਤਲੇ ਤੁਸੀਂ ਕਿੰਨੇ ਟਾਈਮ 'ਚ ਹੋ ਗਏ ਸੀ?
ਵੀਰ ਜੀ ਮੈਂ ਪੌਣੇ ਕੁ ਤਿੰਨ ਮਹੀਨਿਆਂ 'ਚ ਆਪਣਾ ਬਾਈ ਕਿਲੋ weight loss ਕਰ ਲਿਆ ਸੀਗਾ। ਇਹ ਨਾਲੇ ਇਦਾਂ ਨਹੀਂ ਹੈਗੀ ਆਪਾਂ ਕਹੀਏ ਪਰਸਨਲ ਨੂੰ ਹੁੰਦਾ ਵੀ ਐਡਿਟ ਕਰ ਦਿੰਦੇ ਆ।
ਅੱਛਾ। ਹੂੰ
ਮੇਰੀਆਂ ਨਾਰਮਲ ਕੈਮਰੇ ਦੇ ਵਿੱਚ, ਫੋਨ ਦੇ ਵਿੱਚ ਫੋਟੋਆਂ ਖਿੱਚੀਆਂ ਵੀ ਆ।
ਨਹੀਂ, ਰਿਜ਼ਲਟ ਤਾਂ ਤੁਹਾਡੇ ਸਿਸਟਮ ਦਾ ਇਹ ਹੈਗਾ, ਮੈਂ ਸੱਚੀ ਅਹ, ਕਹਿਣਾਗਾ, ਪਿਛਲੇ ਸਾਲ ਮੈਂ ਇਹ ਅਹ, ਲਿਆ ਸੀਗਾ, ਇਹ ਤੋਂ ਰਿਜ਼ਲਟ ਮੈਨੂੰ ਕਾਫੀ ਵਧੀਆ ਰਿਜ਼ਲਟ ਮਿਲਿਆ ਜੀ।
ਹਾਂਜੀ। ਓਕੇ ਜੀ, ਓਕੇ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ। ਤੇ ਆਪਾਂ ਅ, ਬਾਈ ਭੈਣ ਬੈਠੇ, ਇਹਨਾਂ ਨੇ ਵੀ ਵਜਨ ਘਟਾਇਆ।
ਹਾਂਜੀ, ਇਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ, ਕੋਈ ਗੱਲ ਨਹੀਂ ਵੀ ਇਹਨਾਂ ਨੇ ਕਿੰਨਾ weight loss ਕੀਤਾ, ਕਿੰਨੇ ਟਾਈਮ 'ਚ ਕੀਤਾ ਹੈ।
ਠੀਕ ਆ, ਆਪਾਂ ਕਰਦੇ ਆ ਬਾਈ ਉਹਨਾਂ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਮਨਦੀਪ ਸਿੰਘ ਜੀ।
ਅੱਛਾ ਮਨਦੀਪ ਸਿੰਘ ਜੀ, ਤੁਸੀਂ ਵ- ਵਜਨ ਘਟਾਇਆ ਕਿੰਨਾ?
ਹਾਂ ਵੀਰੇ, ਮੈਂ ਦੋ ਮਹੀਨਿਆਂ ਦੇ ਵਿੱਚ ਚੌਵੀ ਕਿਲੋ weight ਘਟਾਇਆ ਵਾ ਇਹ ਨਿਊਟ੍ਰੀਸ਼ਨ ਲੈ ਕੇ। ਵਧੀਆ ਖਾਂਦੇ ਪੀਂਦਿਆਂ ਨੇ।
ਅੱਛਾ
ਮੈਂ ਡਰਾਈਵਰੀ ਕਰਦਾ ਸੀ ਬੱਸ ਤੇ, ਬੱਸ ਦੇ ਉੱਤੇ ਡਿਊਟੀ ਦੇ ਉੱਤੇ ਰਹਿ ਕੇ weight ਘਟਾਇਆ।
ਅੱਛਾ,
ਇਹ ਨਹੀਂ ਹੈਗਾ ਵੀ ਘਰੇ ਬੈਠਾ ਸੀ ਜਾਂ ਕੋਈ ਮੈਨੂੰ ਹੋਰ ਐਫਰਟ ਕਰਨੇ ਪਏ ਜਾਂ ਜਿੰਮ ਜਾਣਾ ਪਿਆ।
ਹਾਂ
ਨਾਰਮਲੀ ਆਪਦਾ ਡਿਊਟੀ ਕਰਦਾ ਸੀਗਾ, ਨਾਲ ਵਧੀਆ ਖਾਂਦਾ ਪੀਂਦਾ ਸੀ, ਕੋਈ ਭੁੱਖਾ ਨਹੀਂ ਰਿਹਾ।
ਹਾਂ।
ਯਾਨੀ ਅੱਗੇ ਨਾਲੋਂ ਮੈਨੂੰ ਸਰੀਰ ਦੇ ਵਿੱਚ ਚੁਸਤੀ ਫੁਰਤੀ ਹੋਰ ਵੀ ਵੱਧ ਗਈ ਆ, ਅੱਗੇ ਜਿਵੇਂ ਨੇਸਤੀ ਜਿਹੀ ਪੈਂਦੀ ਸੀ।
ਅੱਛਾ, ਆਹ ਆਹ ਫੋਟੋ ਤੁਹਾਡੀ ਵੀਰੇ?
ਹਾਂ ਵੀਰੇ, ਇਹ ਵੀ ਫੋਟੋ ਮੇਰੀ ਆ ਤੇ ਉਹ ਵਾਲੀ ਫੋਟੋ ਵੀ ਮੇਰੀ ਆ।
ਅੱਛਾ, ਕਮਾਲ ਹੈ।
ਹਾਂ ਹਾਂ ਵੀਰੇ, ਦੋ ਮਹੀਨੇ ਚੌਵੀ ਕਿਲੋ।
ਅੱਛਾ, ਚੌਵੀ ਕਿਲੋ ਵਜਨ ਤੁਸੀਂ ਘਟਾਇਆ, ਚੁਸਤੀ ਫੁਰਤੀ ਕਿੰਨੀ ਕੁ ਵਧੀ ਬਾਈ?
ਵੀਰੇ ਆਪਾਂ ਕਹਿ ਸਕਦੇ ਹਾਂ ਵੀ ਅੱਗੇ ਨੂੰ ਸੱਤਰ ਪਰਸੈਂਟ ਮੈਂ ਜ਼ਿਆਦਾ ਚੁਸਤ ਫੁਰਤ ਰਹਿਣ ਲੱਗ ਗਿਆ। ਅੱਗੇ ਨੇਸਤੀ ਜਿਹੀ ਪਈ ਰਹਿੰਦੀ ਸੀਗੀ, ਜਦੋਂ ਵਜਨ ਜ਼ਿਆਦਾ ਸੀ ਉੱਠਿਆ ਨਹੀਂ ਜਾਂਦਾ ਸੀਗਾ ਬਹਿ ਕੇ, ਲੱਤਾਂ ਤੇ ਜਿਵੇਂ ਆਪਾਂ ਕਹਿ ਦਈਏ ਭਾਰ ਨਹੀਂ ਆਉਂਦਾ ਸੀ, ਲੱਤਾਂ ਬਾਹਾਂ ਦੁਖਣ ਲੱਗ ਜਾਂਦੀਆਂ ਸੀਗੀਆਂ।
ਹੂੰ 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 ਹੂੰ
ਤੇ ਵੱਡੀ ਗੱਲ ਜਿਹੜੀਆਂ ਹੋਰ ਪ੍ਰੋਬਲਮਾਂ ਹੁੰਦੀਆਂ ਆਪਣੇ ਸਰੀਰ ਦੇ ਵਿੱਚ, ਉਹਦੇ ਨਾਲ ਵੀ ਹਟ ਜਾਂਦਾ।
ਹੂੰ
ਹੁਣ ਮੈਂ ਦੇਖੋ ਘਟਾਇਆ ਦਾ weight ਸੀਗਾ, ਮੈਨੂੰ ਜ਼ਿਆਦਾਤਰ ਜਿਵੇਂ ਆਪਾਂ ਕਹਿ ਦਈਏ ਵੀ ਡਰਾਈਵਿੰਗ ਕਰਦਾ ਕਰਕੇ ਸੀਟ ਤੇ ਬਹਿਣ ਨਾਲ ਬਵਾਸੀਰ ਦੀ ਪ੍ਰੋਬਲਮ ਆ ਗਈ ਸੀਗੀ।
ਹੂੰ ਹੂੰ
ਹੁਣ ਮੈਂ ਕੋਈ ਬਵਾਸੀਰ ਦੀ ਦਵਾਈ ਤਾਂ ਲਈ ਨਹੀਂ ਸੀ ਇਹਦੀ, ਇਕੱਲਾ weight ਹੀ ਘਟਾਇਆ ਸੀ, ਉਹਦੇ ਨਾਲ ਮੇਰੀ ਉਹ ਪ੍ਰੋਬਲਮ ਵੀ ਠੀਕ ਹੋ ਗਈ।
ਹੂੰ ਬਾਈ ਜੀ, ਅੱਜ ਕੱਲ੍ਹ ਤਾਂ ਨਾ ਕ- ਕੋਈ ਵੀ ਸਮੱਸਿਆ ਲੈ ਕੇ ਆਪਾਂ ਡਾਕਟਰ ਕੋਲੇ ਜਾਂਦੇ ਆ ਤਾਂ ਡਾਕਟਰ ਸਾਹਿਬ ਤੋਂ ਪਹਿਲਾਂ ਇਹ ਕਹਿੰਦੇ ਆ ਜੀ ਆਪਦਾ ਵਜਨ ਘਟਾਓ।
ਹਾਂਜੀ ਹਾਂਜੀ।
ਹਾਂ।
ਬਾਕੀ ਇਹ ਨਹੀਂ ਹੈਗਾ ਵੱਡੀ ਗੱਲ ਵੀਰੇ ਕੋਈ ਭੁੱਖੇ ਨਹੀਂ ਰਹਿਣਾ, ਕੋਈ ਆਪਾਂ ਹੋਰ ਐਕਸਟਰਾ ਨਹੀਂ ਖਾਣਾ ਪੀਣਾ, ਇਹੀ ਘਰ ਦਾ ਹੀ ਖਾਣਾ ਪੀਣਾ ਵਾ, ਘਰ ਦਾ ਖਾ ਪੀ ਕੇ ਆਪਾਂ weight ਘਟਾਉਣਾ ਵਾ।
ਹੂੰ ਹੂੰ ਬਹੁਤ ਵਧੀਆ ਸਿਸਟਮ ਹੈ ਬਾਈ ਜੀ। ਤੇ ਅ, ਡਾਕਟਰ ਸਾਹਿਬ ਆਪ ਇਹੀ ਕਹਿੰਦੇ ਪਹਿਲਾਂ ਵਜਨ ਘਟਾਓ ਜੀ। ਅ, ਵਜਨ weight ਜ਼ਿਆਦਾ ਦੇ ਨਾਲ ਬਾਈ ਤੁਹਾਨੂੰ ਮੋਟਾਪੇ ਦੇ ਨਾਲ ਬੀਪੀ, ਸ਼ੂਗਰ, ਪਤਾ ਨਹੀਂ ਕੀ ਕੀ, ਫੈਟੀ ਲਿਵਰ, ਬਹੁਤ ਬਿਮਾਰੀਆਂ ਹੁੰਦੀਆਂ ਨਾ।
ਹਾਂਜੀ।
ਅੱਛਾ ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੁਖਦੀਪ ਕੌਰ ਹੈ।
ਅੱਛਾ, ਤੁਸੀਂ ਵੀ ਵਜਨ ਘਟਾਈ ਕਿੰਨਾ ਜੀ?
ਹਾਂਜੀ ਹਾਂਜੀ, ਮੈਂ ਦੋ ਮਹੀਨਿਆਂ ਵਿੱਚ ਵੀਰੇ ਆਪਣਾ ਸੋਲਾਂ ਕਿਲੋ weight ਘਟਾਇਆ ਗਾ।
ਦੋ ਮਹੀਨਿਆਂ ਦੇ ਵਿੱਚ ਕੋਈ ਭੁੱਖੇ ਨਹੀਂ ਰਹੇ?
ਹਾਂਜੀ ਵੀਰੇ, ਕੋਈ ਭੁੱਖੇ ਨਹੀਂ ਰਹੇ, ਸਾਰਾ ਖਾ ਪੀ ਕੇ ਆਲੂ ਵਾਲੇ ਪਰਾਂਠੇ, ਗੋਲ ਗੱਪੇ, ਸੈਂਡਵਿਚ ਸਾਰਾ ਕੁਝ ਖਾ ਪੀ ਕੇ weight ਘਟਾਇਆ ਗਾ। ਫੁੱਲ ਐਨਰਜੀ ਹੈ ਨਾਲੇ ਸਰੀਰ 'ਚ।
ਅੱਛਾ, ਫੁੱਲ ਐਨਰਜੀ ਹੈ, ਕੋਈ ਦਿੱਕਤ ਨਹੀਂ, ਜਮਾ ਓਕੇ ਰਿਪੋਰਟ ਕੰਮ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਅੱਛਾ, ਮੰਨ ਲਓ ਵੀ ਵਜਨ ਅ, ਆਪਦੇ ਬੰਦੇ ਦੇ ਹੱਥ 'ਚ, ਚਾਹੇ ਉਹਨੇ ਜੇ ਦਸ ਕਿਲੋ ਘਟਾਉਣਾ ਤਾਂ ਮਹੀਨਾ ਖਾ ਕੇ ਹਟ ਜੇ।
ਹਾਂਜੀ ਹਾਂਜੀ ਵੀਰੇ, ਤੁਹਾਡੇ ਹੱਥ 'ਚ ਆ, ਤੁਸੀਂ ਖਾ ਪੀ ਕੇ ਆਪਣਾ weight ਘਟਾ ਸਕਦੇ ਹੋ, ਤੁਸੀਂ ਆਪਣੇ ਆਈਡਲ weight ਤੇ ਵੀ ਆ ਸਕਦੇ ਹੋ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਵੀਰੇ।
ਤੇ ਬਾਕੀ ਹੋਰ ਕੋਈ ਦਿੱਕਤ, ਜਿਵੇਂ ਕੋਈ ਸਰੀਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹ ਵੀ ਸਾਰੀ ਇਹਦੇ ਨਾਲ ਠੀਕ ਹੋ ਜਾਂਦੀ?
ਸਾਰੀਆਂ ਰਿਕਵਰ, ਜਿਵੇਂ ਕਈ ਆਪਾਂ ਨੂੰ ਲੇਡੀਜ਼ ਨੂੰ ਹੈਲਥ ਇਸ਼ੂ ਹੁੰਦੇ ਆ, ਉਹ ਵੀ ਰਿਕਵਰ ਹੁੰਦੇ ਆ ਵੀਰੇ ਨਿਊਟ੍ਰੀਸ਼ਨ ਨਾਲ।
ਹੂੰ।
ਹਾਂਜੀ ਵੀਰੇ।
ਤੇ ਤੁਸੀਂ ਵੀ ਘਟਾਇਆ ਬਾਈ ਜੀ?
ਹਾਂਜੀ ਬਾਈ, ਮੈਂ ਵੀਰੇ ਦੋ ਮਹੀਨੇ ਚੌਦਾਂ ਕਿਲੋ।
ਤੁਸੀਂ ਕਿੰਨਾ ਕੁ?
ਅੱਛਾ, ਦੋ ਮਹੀਨੇ ਚੌਦਾਂ ਕਿਲੋ ਘਟਾ ਲਿਆ।
ਹਾਂਜੀ ਹਾਂਜੀ ਵੀਰੇ, ਨਾਲੇ ਸਰੀਰ ਸੈੱਟ ਆ ਵੀਰੇ ਪੂਰਾ।
ਕਿਵੇਂ ਆ ਸਰੀਰ ਹੁਣ? ਅੱਛਾ, ਭੁੱਖ ਭੱਖ ਨਾਲ ਤੰਗ ਤਾਂ ਨਹੀਂ ਹੋਇਆ?
ਹਾਂ। ਨਾ ਨਾ ਨਾ, ਥੋੜਾ ਮੋਟਾ ਵੀਰੇ ਪਹਿਲਾਂ ਲੱਗਦਾ, ਪਰ ਖਾ ਪੀ ਕੇ ਸਾਰਾ ਕੁਝ ਵੇਟ ਘਟਾਉਂਦੇ ਆ ਇਹ।
ਹੂੰ।
ਭੁੱਖੇ ਰਹਿ ਕੇ ਤਾਂ ਆਪਾਂ ਘਟਾਉਣਾ ਹੀ ਨਹੀਂ ਵੇਟ ਵੀਰੇ।
ਠੀਕ ਹੈ।
ਹਾਂ, ਸਮਾਂ ਦੀ ਆਪਾਂ ਖਾ ਕੇ ਅੱਕ ਜਾਂਗੇ ਜਿੰਨਾ ਕਮਾਉਂਦੇ ਆ।
ਅੱਛਾ ਅੱਛਾ ਭੈਣ ਜੀ, ਤੁਸੀਂ ਵੀ?
ਹਾਂਜੀ।
ਹਾਂਜੀ ਵੀਰ ਜੀ, ਮੈਂ ਦੋ ਮਹੀਨਿਆਂ 'ਚ ਆਪਣਾ ਪੰਦਰਾਂ ਕਿੱਲੋ weight ਘਟਾਇਆ। ਮੇਰਾ ਲੀਵਰ ਫੈਟੀ ਸੀਗਾ, ਮੇਰਾ ਉਹ ਵੀ ਸਹੀ ਹੋਇਆ।
ਹੂੰ
ਮੇਰੀ ਮੈਡੀਸਨ ਚੱਲਦੀ ਸੀ ਡੀ ਐਮ ਸੀ ਤੋਂ, ਪਰ ਹੁਣ ਜਦੋਂ ਦਾ ਮੈਂ ਨਿਊਟ੍ਰੀਸ਼ਨ ਲੈ ਕੇ weight ਘਟਾਇਆ ਆ, ਕਿਉਂਕਿ ਡਾਕਟਰ ਨੇ weight ਘਟਾਉਣ ਨੂੰ ਕਿਹਾ ਸੀ, ਉਹ ਮੇਰਾ ਘਟ ਗਿਆ ਅਤੇ ਹੁਣ ਮੇਰੀ ਮੈਡੀਸਨ ਵੀ ਬੰਦ ਆ।
ਹੂੰ ਹੂੰ। ਅੱਛਾ, ਮੈਡੀ ਮੈਡੀਸਨ ਵੀ ਛੁੱਟ ਗਈ।
ਹਾਂਜੀ, ਹੁਣ ਮੇਰੀ ਮੈਡੀਸਨ ਬਿਲਕੁਲ ਬੰਦ ਆ। ਮੇਰੀ ਚਾਰ ਹਜ਼ਾਰ ਦੀ ਇੱਕ ਮਹੀਨੇ ਦੀ ਮੈਡੀਸਨ ਆਉਂਦੀ ਸੀਗੀ।
ਅੱਛਾ, ਹੁਣ ਤੁਸੀਂ ਅਹ, ਜਿਹੜੇ ਪ੍ਰੋਡਕਟ ਲੈਂਦੇ ਸੀਗੇ, ਮੰਨ ਲਓ ਨਿਊਟ੍ਰੀਸ਼ਨ, ਉਹ ਬੰਦ ਹੈ ਕਿ?
ਹਾਂਜੀ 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 ਵੀਰੇ, ਪਿਛਲੇ ਸਾਲ ਮੈਂ ਦੋ ਮਹੀਨੇ ਖਾਧੇ ਆ, ਫਰਵਰੀ ਅਤੇ ਮਾਰਚ। ਉਸ ਤੋਂ ਬਾਅਦ ਸਾਲ ਹੋ ਗਿਆ ਹੁਣ ਮੈਨੂੰ ਛੱਡੇ ਨੂੰ ਅਤੇ ਮੇਰਾ weight ਵਧਿਆ ਵੀ ਨਹੀਂ ਹੈਗਾ ਅਤੇ ਬਿਲਕੁਲ ਸਹੀ ਹੈ।
ਅੱਛਾ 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 ਭ- ਭੈਣ ਜੀ, ਇਹਨਾਂ ਨੂੰ ਕੋਈ ਵੀ ਉਮਰ ਦਾ ਬੰਦਾ ਲੈ ਸਕਦਾ ਜੀ?
ਹਾਂਜੀ।
ਹਾਂਜੀ ਵੀਰ ਜੀ, ਕੋਈ ਵੀ ਉਮਰ ਦਾ ਲੈ ਸਕਦਾ ਗਾ।
ਹਾਂ।
ਜਿੱਦਾਂ ਦੋ ਸਾਲ ਦੇ ਬੱਚੇ ਤੋਂ ਲੈ ਕੇ ਸੌ ਸਾਲ ਤੱਕ ਆਪਾਂ ਲੈ ਸਕਦੇ ਹਾਂ, ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਹੂੰ ਹੂੰ।
ਫਲਾਂ ਤੇ ਸਬਜ਼ੀਆਂ ਤੋਂ ਇਹ ਬਣਿਆ ਹੋਇਆ ਹੈਗਾ। ਹਾਂਜੀ।
ਅੱਛਾ, ਕੋਈ ਵੀ ਉਮਰ, ਚਾਹੇ ਬੱਚਾ ਹੈ, ਚਾਹੇ ਕੋਈ ਪੰਦਰਾਂ ਸਾਲਾਂ ਦਾ ਬੱਚਾ ਹੈ।
ਹਾਂਜੀ ਹਾਂਜੀ, ਜਿੱਦਾਂ ਕਈ ਬੱਚਿਆਂ ਦੀ ਹਾਈਟ ਇੰਕਰੀਜ਼ ਨਹੀਂ ਹੁੰਦੀ, ਇਮਿਊਨਿਟੀ ਸਿਸਟਮ ਲੋ ਹੋ ਜਾਂਦਾ ਹੈ, ਉਹਨੂੰ ਸਟਰੋਂਗ ਕਰਨ ਵਾਸਤੇ ਆਪਾਂ ਕਿਡਸ ਗਰੋ ਦਿੰਦੇ ਹਾਂ ਬੱਚਿਆਂ ਨੂੰ।
ਅੱਛਾ। ਹੂੰ ਹੂੰ
ਕਾਫੀ ਲੇਡੀਜ਼ ਨੂੰ ਸਕਿਨ ਦੀ ਪ੍ਰੋਬਲਮ ਆ ਜਾਂਦੀ ਹੈ, ਉਹਨਾਂ ਦੇ ਛਾਈਆਂ ਵਗੈਰਾ ਪੈ ਜਾਂਦੀਆਂ, ਉਹਦੇ ਵਾਸਤੇ ਆਪਾਂ ਸਕਿਨ ਬੂਸਟਰ ਦੇ ਦਿੰਦੇ ਹਾਂ। ਯਾਨੀ ਕਿ ਕੰਪਲਸਰੀ ਕਿਸੇ ਨੂੰ ਨਹੀਂ ਅਸੀਂ ਕਹਿੰਦੇ ਵੀ ਥੋਪਦੇ ਹਾਂ ਵੀ ਤੁਸੀਂ ਆਹ ਸਾਡਾ ਪ੍ਰੋਡਕਟ ਲਓ।
ਹੂੰ ਹੂੰ।
ਜਿਵੇਂ ਜੇ ਤੁਸੀਂ ਆਪਣਾ weight loss ਕਰਨਾ ਤਾਂ weight loss ਦੇ ਰਿਗਾਰਡਿੰਗ ਤੁਸੀਂ ਨਿਊਟ੍ਰੀਸ਼ਨ ਲੈ ਸਕਦੇ ਹੋ। ਅਗਰ ਤੁਸੀਂ ਫੇਸ ਦੇ ਰਿਲੇਟਡ ਕੁਝ ਲੈਣਾ ਚਾਹੁੰਦੇ ਹੋ, ਜਿੱਦਾਂ ਸਾਡਾ ਸਕਿਨ ਬੂਸਟਰ ਆ, ਉਹ ਤੁਸੀਂ ਫੇਸ ਦੇ।
ਭੈਣ ਜੀ, ਇਹਦੇ 'ਚ ਬੰਦ ਕੀ ਖਾਣਾ, ਖਾਣਾ ਕਿਹੜੀਆਂ ਚੀਜ਼ਾਂ ਖਾਣੀਆਂ ਬੰਦ ਕਰਵਾਉਣਾ ਤੁਸੀਂ?
ਜ਼ਿਆਦਾ ਕੁਝ ਵੀ ਨਹੀਂ ਵੀਰ ਜੀ ਬੰਦ ਕਰਾਉਂਦੇ ਅਸੀਂ।
ਚਾਹ?
ਚਾਹ ਦੇਖੋ, ਚਾਹ ਅਸੀਂ ਆਪਣੀ ਦੇਵਾਂਗੇ, ਤੁਹਾਡੀ ਚਾਹ ਤੋਂ ਵੀ ਜ਼ਿਆਦਾ ਟੇਸਟੀ ਤੁਹਾਨੂੰ ਸਾਡੇ ਵਾਲੀ ਚਾਹ ਲੱਗੇਗੀ।
ਬਿਲਕੁਲ, ਬਹੁਤ ਫੁਰਤ ਉਹਦੇ ਵਿੱਚ ਬੰਦਾ ਪੂਰਾ ਫੁਰਤੀਲਾ ਹੋ ਜਾਂਦਾ।
ਹਾਂਜੀ।
ਹਾਂਜੀ, ਐਨਰਜੀ ਡਰਿੰਕ।
ਹਾਂਜੀ ਹਾਂਜੀ, ਤੁਹਾਨੂੰ ਫੁ ਯਾਨੀ ਕਿ ਫੁੱਲ ਐਨਰਜੀ ਰਹੇਗੀ। ਤੁਹਾਡਾ ਸੈਕਿੰਡ ਡੇ ਹੀ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਣਾ ਹੈ।
ਬਿਲਕੁਲ।
ਵੈਸੇ ਤਾਂ ਆਪਣਾ ਸੇਮ ਡੇ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ, ਯਾਨੀ ਕਿ ਤੁਹਾਡਾ ਜਿਹੜਾ ਸੈਕਿੰਡ ਡੇ ਤੁਹਾਡੀ ਬਾਡੀ ਦੇ ਵਿੱਚ ਇੰਨੀ ਐਨਰਜੀ ਆਉਣੀ ਸ਼ੁਰੂ ਹੋ ਜਾਣੀ, ਤੁਸੀਂ ਖੁਦ ਦੱਸੋਗੇ ਵੀ ਹਾਂ ਸਾਨੂੰ ਵਾਕਈ ਫਰਕ ਆ।
ਕੋਈ ਬਾਹਲਾ ਖਰਚਾ ਤਾਂ ਨਹੀਂ ਜੀ?
ਬਿਲਕੁਲ ਵੀ ਨਹੀਂ ਜੀ, ਨਾਰਮਲ ਖਰਚਾ, ਨਾਰਮਲੀ ਘਰ ਦੀ ਆਪਾਂ ਡਾਈਟ ਦੇ ਕੇ ਜੀ ਤੁਹਾਡਾ weight loss ਕਰਾਵਾਂਗੇ।
ਨਾਰਮਲ ਜਿਹੀ ਆ।
ਹਰ ਇੱਕ ਪਰਸਨ ਨੇ ਲੈਣਾ।
ਅੱਛਾ ਭੈਣ ਜੀ, ਇਹਦਾ ਫਿਰ ਸਿਸਟਮ ਹਰ ਰੋਜ਼ ਬਾਹਰ ਦਾ ਵ- ਵਜਨ ਤੋਲਣਾ, ਹਰ ਰੋਜ਼ ਵੇਟ ਕਰਨਾ?
ਹਾਂਜੀ, ਦੇਖੋ ਉਹਦਾ ਮੇਨ ਮੋਟਿਵ ਇਹ ਹੁੰਦਾ ਕਿ ਤੁਸੀਂ ਆਪਣਾ weight ਦੀ ਸਾਨੂੰ ਪਿਕ ਭੇਜੋਗੇ ਤਾਂ ਸਾਡਾ ਧਿਆਨ ਤੁਹਾਡੇ ਵਿੱਚ ਰਹਿੰਦਾ ਏ ਤੇ ਤੁਹਾਨੂੰ ਵੀ ਡੇਲੀ ਦਾ ਡੇਲੀ ਆਪਦਾ ਰਿਜ਼ਲਟ ਮਿਲੂਗਾ ਕਿ ਹਾਂ ਸਾਡਾ weight loss ਹੋ ਰਿਹਾ।
ਹਾਂ। ਹੂੰ ਹੂੰ।
ਜੇ ਹੁਣ ਤੁਸੀਂ ਸਾਡੇ ਨੂੰ ਪੈਸੇ ਦੇ ਚੁੱਕੇ ਹੋ, ਤੁਸੀਂ ਤਾਂ ਆਪਣੀ ਮਨੀ ਪੇ ਕਰ ਚੁੱਕੇ ਹੋ, ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ।
ਬਿਲਕੁਲ।
ਤੁਸੀਂ ਸਾਨੂੰ ਇਕੱਲੇ weight ਭੇਜਣਾ, ਹੋਰ ਅਸੀਂ ਤੁਹਾਨੂੰ ਕੁਝ ਵੀ ਨਹੀਂ ਕਹਿੰਦੇ ਕਰਨ ਨੂੰ।
ਹੂੰ।
ਹਾਂਜੀ।
ਅੱਛਾ, ਡੇਲੀ ਤੁਸੀਂ ਦੱਸਣਾ ਭਾਈ ਅੱਜ ਤੂੰ ਆਹ ਖਾਣਾ, ਆਹ ਟਾਈਮ ਤੇ ਖਾਣਾ।
ਹਾਂਜੀ ਹਾਂਜੀ ਤੋ
ਅੱਛਾ, ਮੰਨ ਲਓ ਪੂਰਾ ਜਿੰਨਾ ਚਿਰ ਤੁਹਾਡਾ ਕਸਟਮਰ ਪੂਰਾ ਤੁਸੀਂ ਖਿਆਲ ਰੱਖਦੇ ਹੋ ਬੰਦੇ ਦਾ?
ਹਾਂਜੀ ਹਾਂਜੀ, ਉਹਨਾਂ ਦਾ ਤੁਸੀਂ ਆਪਣਾ ਖੁਦ ਨੇ ਨਹੀਂ ਖਿਆਲ ਰੱਖਣਾ ਜਿੰਨਾ ਅਸੀਂ ਰੱਖਾਂਗੇ ਜੀ।
ਬਿਲਕੁਲ ਰੱਖਦੇ ਹੋ ਬਾਈ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਬਾਈ ਜੀ ਉਸ ਤੋਂ ਬਾਅਦ ਹੀ ਵੀਡੀਓ ਪਾਉਣ ਲੱਗਾ, ਪਹਿਲਾਂ ਮੈਂ ਰਿਜ਼ਲਟ ਲਿਆ, ਮੈਨੂੰ ਸਿਸਟਮ ਇਹਨਾਂ ਦਾ ਕੁੱਲ ਮਿਲਾ ਕੇ ਠੀਕ ਲੱਗਿਆ ਹਨਾ।
ਹਾਂਜੀ।
ਤੇ ਬਾਕੀ ਤੁਸੀਂ ਤਾਂ ਇੱਕ ਬਹੁਤ ਵੱਡਾ ਪੁੰਨ ਵਾਲਾ ਕੰਮ ਹੈ, ਕਿਸੇ ਨੂੰ ਜ਼ਿੰਦਗੀ ਦੁਬਾਰੇ ਦੇਣ ਵਾਲੀ ਗੱਲ ਹੈ ਹਨਾ ਮੋਟਾਪੇ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ, ਮੇਨ ਤਾਂ ਦੇਖੋ ਵੀਰ ਜੀ ਮੋਟਾਪੇ ਕਰਕੇ ਆਪਾਂ ਨੂੰ ਹੈਲਥ ਇਸ਼ੂ ਬਹੁਤ ਆਉਂਦੇ ਆ।
ਬਿਲਕੁਲ ਜੀ।
ਮੈਨੂੰ ਖੁਦ ਨੂੰ ਬਹੁਤ ਹੈਲਥ ਇਸ਼ੂ ਸੀ, ਜਿੱਦਾਂ ਪੀ ਸੀ ਓ ਡੀ ਦੀ ਪ੍ਰੋਬਲਮਸ ਹੋ ਗਈਆਂ, ਲੇਡੀਜ਼ ਨੂੰ ਮੋਸਟਲੀ ਪ੍ਰੋਬਲਮ ਤਾਂ ਹੁੰਦੀ ਹੁੰਦੀ ਹੈਗੀ।
ਹਾਂਜੀ।
ਤੇ ਮੇਰੀ ਲੈਗਸ ਦੇ ਵਿੱਚ ਪ੍ਰੋਬਲਮ ਸੀਗੀ, ਮੈਨੂੰ ਤਿੰਨ ਮਹੀਨੇ ਮੰਗੇ ਵਾਲੇ ਡਾਕਟਰ, ਤੁਸੀਂ ਪਤਾ ਵੀ ਕਰ ਸਕਦੇ ਹੋ ਕਿ ਮੈਂ ਉਹ ਤੋਂ ਤਿੰਨ ਮਹੀਨੇ ਰੈਗੂਲਰ ਆਪਣੀਆਂ ਲੈਗ ਦੇ ਵਿੱਚ ਖਿੱਚਾਂ ਪਵਾਈਆਂ ਸੀ ਤੇ ਪਰ ਮੈਨੂੰ ਬਿਲਕੁਲ ਵੀ ਫਰਕ ਨਹੀਂ ਪਿਆ ਸੀਗਾ। ਜਦੋਂ ਮੈਂ weight loss ਕੀਤਾ ਤੇ ਮੈਂ ਅੱਜ ਤੱਕ ਡਾਕਟਰ ਦੇ ਜਾ ਕੇ ਨਹੀਂ ਦੇਖਿਆ ਹੈਗਾ।
ਅੱਛਾ ਭੈਣ ਜੀ, ਜਿਹੜੀ ਇਹ ਆਪਣਾ ਪ੍ਰੋਡਕਟ ਆ, ਫਿਰ ਤੁਸੀਂ ਭੇਜ ਵੀ ਦਿੰਦੇ ਹੋ?
ਹਾਂਜੀ, ਇੰਡੀਆ ਦੇ ਵਿੱਚ ਆਪਣੀ ਡਿਲੀਵਰੀ ਫ੍ਰੀ ਹੈ ਵੀਰ ਜੀ।
ਬਿਲਕੁਲ ਫ੍ਰੀ ਆ, ਕਿਤੇ ਵੀ ਬੈਠੇ ਮੰਗਾ ਲਓ।
ਹਾਂਜੀ, ਕਿਤੇ ਵੀ ਤੁਸੀਂ ਬੈਠੇ ਮੰਗਾ ਸਕਦੇ ਹੋ ਇੰਡੀਆ 'ਚ। ਆਊਟ ਆਫ ਕੰਟਰੀ, ਕੰਟਰੀ ਦੇ ਅਕੋਰਡਿੰਗ ਤੁਹਾਨੂੰ ਡਿਲੀਵਰੀ ਚਾਰਜ ਪੇ ਕਰਨੇ ਪੈਣਗੇ।
ਲੈ ਮਿੱਤਰੋ, ਨੰਬਰ ਚੱਲੀ ਜਾਂਦੇ ਆ, ਫੋਨ ਚੱਕੋ ਤੇ ਹੁਣੇ ਹੀ ਗੱਲ ਕਰੋ ਤੁਸੀਂ ਇਹਨਾਂ ਨਾਲ, ਤੁਹਾਨੂੰ ਇਹ ਅ, ਜਿਹੜੇ ਪ੍ਰੋਡਕਟ ਆ ਭੇਜ ਦੇਣਗੇ। ਤਿੰਨ ਦਿਨਾਂ ਦੀ ਮਨੀ ਬੈਕ ਗਾਰੰਟੀ ਆ, ਇਹਦੇ ਉੱਤੇ ਕੋਈ ਗਾਰੰਟੀ ਨਹੀਂ ਹੋ ਸਕਦੀ ਤੇ ਜ਼ਿੰਦਗੀ ਤੋਂ ਕੀਮਤੀ ਕੋਈ ਚੀਜ਼ ਨਹੀਂ, ਠੀਕ ਹੈ। ਡਾਕਟਰ ਚੰਗਾ ਡਾਕਟਰ ਛੇ ਛੇ ਸੱਤ ਸੱਤ ਸੌ ਰੁਪਈਆ ਬਾਈ ਜੀ ਪਰਚੀ ਫੀਸ ਕਰਤੀ ਆ ਤੇ ਟੈਸਟ ਉੱਤੋਂ ਅਲੱਗ ਕਰਦੇ ਆ, ਤੇ ਜਿੰਨੇ ਕੁ ਪੈਸੇ ਤੁਸੀਂ ਇਹਨਾਂ ਨੂੰ ਦਿਓਗੇ, ਓਨੇ ਕੁ ਉਦੋਂ ਦੁੱਗਣੀ ਤਿੱਗਣਿਆਂ ਦੀ ਤਾਂ ਤੁਹਾਡੀ ਅ, ਦਵਾਈ ਵੱਜ, ਕਿਉਂਕਿ ਕਿਸੇ ਨਾ ਕਿਸੇ ਦੀ ਕੋਈ ਨਾ ਕੋਈ ਮੈਡੀਕਲ ਮੈਡੀਸਨ ਚੱਲਦੀ ਚੱਲਦੀ ਹੈ, ਕਿਸੇ ਦੀ ਤੇਜ਼ਾਬ ਦੀ, ਕਿਸੇ ਦੀ ਕਾਸੇ ਦੀ, ਕਿਸੇ ਦੀ ਕਾਸੇ ਦੀ, ਹਨਾ?
ਹਾਂਜੀ।
ਤੇ ਬਹੁਤ ਵਧੀਆ ਰਿਜ਼ਲਟ ਹੈ ਬਾਈ, ਅ, ਆ ਜਾਓ ਵੀ ਕਰ ਲਓ ਨਵਾਂ ਜੀਵਨ ਸ਼ੁਰੂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ।